ਦੋ ਤਰਫ ਤੋਂ ਬੰਦੀਆ ਸਾਡੇ ਪਿੰਡ ਬਾੜੀਆਂ ਕਲਾਂ ਹੈ ਜਿੱਤੇ ਇੱਕ ਸਨਾਤਨ ਧਰਮ ਸਵਾਰ ਰਜਿਸਟਰਡ ਹੈ ਬੜੇ ਸਾਲਾਂ ਤੋਂ ਰਜਿਸਟਰਡ ਹੈ ਔਰ ਉਤੇ ਹਰ ਸਾਲ ਉਤੇ ਕੋਈ ਨਾ ਕੋਈ ਪ੍ਰੋਗਰਾਮ ਉਤੇ ਕਰਦੀ ਹੈ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ 10 ਤੋਂ ਲੈ ਕੇ 16 ਨਵੰਬਰ ਤੱਕ ਰਾਸਲੀਲਾ ਜਿਹੜੀ ਕਥਾ ਕਰਾਉਣ ਲਈ ਬਿੰਦਵਨ ਤੋਂ ਲੋਕਾਂ ਨੂੰ ਆਣਾ ਉਤੇ ਕਥਾ ਕਰਨ ਲਈ ਰਾਸਲੀਲਾ ਕਰਨ ਲਈ ਇਹਦੀ ਪੇਮੈਂਟ ਵੀ ਵਿਵਾਸ ਕੀਤੀ ਹੋਈ ਹੈ ਔਰ ਇਹਦੀ ਐਪਲਾਈ ਐਪਲੀਕੇਸ਼ਨ ਡੈਪਟੀ ਕੁਸ਼ਨ ਦਿੱਤੀ ਸੀ ਕਿ ਜਸਟ ਇਨ ਬਾਰਬਰ ਹਾਲਾਂਕਿ ਆਪਣੀ ਜਗ੍ਹਾ ਤੇ ਕਰਾਉਣੀ ਹੈ ਆਪਣੀ ਧਾਂ ਤੇ ਕਰਾਉਣੀ ਹੈ ਕੋ ਪ੍ਰੋਵੀਜ਼ਨ ਦੀ ਲੋੜ ਨਹੀਂ ਪਰ ਫਿਰ ਵੀ ਮੌਕੇ ਦੇ ਹਾਲਾਤ ਨੂੰ ਦੇਖਦਿਆਂ ਲਾਬਾਰਡਿੰਗ ਸਿਚੁਏਸ਼ਨ ਦਿੱਤਾ ਅਰਥੀ ਨਾਲ ਕੇਸ ਨੂੰ ਵਰਣ ਕਰ ਦੇ ਜਾਨਾ ਲੈ ਕੇ ਡੀਸੀ ਸਾਹਿਬ ਨੂੰ ਭੇਜਤਾ ਉਹਨਾਂ ਨੇ ਅਗੇ ਪੁਲਿਸ ਨੂੰ ਭੇਜਿਆ ਐਸਡੀਓ ਨੂੰ ਭੇਜਿਆ ਐਸਡੀਐਮ ਨੇਗੇ ਪੁਲਿਸ ਨੂੰ ਭੇਜਿਆ ਇਹ ਕੱਲ ਉਤੇ ਕੋਈ ਹਵਨ ਕਰ ਰਿਹਾ ਸੀਗੇ ਉਤੇ ਪੁਲਿਸ ਮੌਕੇ ਤੇ ਆਈ ਐਸਐਚਓ ਨੇ ਆ ਕੇ ਉਹਨੂੰ ਬੰਦ ਕਰਾ ਦਿੱਤੀ ਵੀ ਤੁਸੀਂ ਇਹ ਨਹੀਂ ਕਰ ਤੁਹਾਨੂੰ ਅਲਾਉਡ ਨਹੀਂ ਤੁਸੀਂ ਕਰ ਨਹੀਂ ਸਕਦੇ ਔਰ ਤੁਸੀਂ ਪਰਮਿਸ਼ਨ ਸਾਨੂੰ ਮੈਂ ਉੱਪਰੋਂ ਹੁਕਮ ਹੈ ਡੀਐਸਪੀ ਦਾ ਵੀ ਉਹਨੇ ਕਿਹਾ ਜੀ ਨਹੀਂ ਹੋਣ ਦੇਣਾ ਜਦੋਂ ਕਿ ਇਹਦਾ ਹਾਂ ਧਾਰਮਿਕ ਗੱਲ ਹੈ ਤੇ ਇਹਦਾ ਹੱਕ ਬਣਦਾ ਕਿ ਕੋਈ ਵੀ ਆਪਣੇ ਧਾਰਮਿਕ ਗੱਲ ਕਰ ਸਕਦਾ ਆਪ ਕੋਈ ਜਗ੍ਹਾ 'ਚ ਕਰ ਸਕਦਾ ਕਿਸੇ ਨੂੰ ਰੋਕਣ ਦਾ ਮਤਲਬ ਨਹੀਂ ਹੈ ਉਹ ਕਹਿੰਦੇ ਜਿਆਦਾਤਰ ਜਿਹੜੇ 2-3 ਬੰਦੇ ਉਹਨਾਂ ਨਾਲ ਸੁਲ੍ਹਾ ਕਰੋ ਨਹੀਂ ਤਾਂ ਤੁਹਾਨੂੰ ਕਰਨੇ ਦਿਵਾਂਗੇ ਇਹੋ ਤਾਂ ਬਾਦ ਪਿੰਡ ਤਿੰਨ ਪਿੰਡਾਂ ਦੀ ਪੰਚਾਇਤਾਂ ਬਾੜੀਆਂ ਕਲਾਂ ਬਾੜੀਆਂ ਕੋਰ ਤੇ ਮੋਤੀਆਂ ਇਹਨਾਂ ਰਲ ਕੇ ਹੀ ਕਰਾ ਰਹੇ ਨੇ ਔਰ ਪਹਿਲਾਂ ਉਹਨਾਂ ਨੇ ਵੀ ਅਪਲਾਈ ਕੀਤਾ ਸੀ ਉਹਨਾਂ ਨੇ ਕਿਹਾ ਸੀ ਅਸੀਂ ਅ ਉਹਨੂੰ ਤਾਂ ਤੇਰੀ ਦਾ ਕਰਨਾ ਸੀ ਜਦ ਇਹਨਾਂ ਨੇ 16-10 ਤੋਂ 16 ਦਾ ਅਪਲਾਈ ਕੀਤਾ ਉਹਨਾਂ ਨੇ ਜਾਣ ਕੇ ਗਿਆ ਸੀ ਕਿ ਦਸ ਦੋ ਸਭਾ ਚ ਕਰਨਾ ਹੈ ਜਾਣ ਬੁਝ ਕੇ ਇਹਨਾਂ ਦਾ ਕੰਮ ਖਰਾਬ ਕਰਨ ਲਈ ਕੀਤਾ ਸੋ ਇਹ ਜੋ ਲੋਕਾਂ ਦਾ ਰੋਸ ਹੈ ਇਹਨਾਂ ਨੇ ਤੇ ਡਾਕਟਰ ਸਾਹਿਬਾਇ ਨੇ ਹਲਕੇ ਡਿਪਾਰਟਮੈਂਟ ਇਹਨਾਂ ਨੇ ਵੀ ਅਸੀਂ ਇਹ ਰੜਕੇ ਕੋਸ਼ਿਸ਼ ਕੀਤੀ ਫਿਰ ਦੂਜੀ ਪਾਰਟੀ ਕਿਹੜੀ ਹੈ ਜਿਹੜੀ ਕਰ ਰਹੀ ਹੈ ਦੋ ਦਿਨ ਲੋਕ ਨੇ ਆਮ ਆਦਮੀ ਪਾਰਟੀ ਹੁੰਦੀ ਸਪੋਰਟ ਕਰ ਰਹੀ ਹੈ ਆਹ ਕਹਿੰਦੇ ਨੇ ਜਦੋਂ ਉਹਨਾਂ ਨੇ ਜਾ ਕੇ ਆਓ ਇਹ ਜਾ ਕੇ ਵੀ ਆਏ ਨੇ ਉਹਨਾਂ ਦੇ ਕੋਲੇ ਐਮਪੀ ਸਾਹਿਬ ਦੇ ਘਰ ਵੀ ਜਾ ਕੇ ਆਏ ਨੇ ਉਹਨਾਂ ਨੇ ਕਿਹਾ ਜੀ ਤੁਸੀਂ ਉਹਨਾਂ ਨਾਲ ਸੌਲਾ ਕਰ ਲੈ ਤਾਂ ਚੰਗਾ ਹੈ ਇਹ ਜੇ ਤੁਹਾਨੂੰ ਖਰਾਬ ਹੋਵੋਗੇ ਪਰਚੇ ਤੁਹਾਡੇ ਤੇ ਹੋਣਗੇ ਇਹ ਜਿਹੜੇ ਡਰ ਦੇ ਨਾਲ ਤੁਹਾਨੂੰ ਪਰਚੇ ਕਰਾਂਗੇ ਤੁਹਾਨੂੰ ਕੇਸਾਂ ਦੇ ਵਿੱਚ ਇਨਵੋਲ ਕਰਾਂਗੇ ਨਿੰਦਰਾ ਵੀ ਗੱਲ ਹੈ ਖਾਣਾ ਚੱਪੜਿਆ ਲਾਉਂਦਾ ਕਿ ਖਾਣਾ ਮਨ ਪਤਾ ਚੱਪੜ ਚੱਪੇ ਹੋ ਗਏ ਡੀਐਸ ਨੂੰ ਮਕਦਰ ਪ੍ਰਤੀਕ ਸ਼ਾਇਦ ਨਾਲ ਹੀ ਸਾਰਾ ਕੁਝ ਹੋ ਜਾਏਗਾ ਕਿ ਇੱਕ ਦੋ ਆਮ ਬੰਦੇ ਕਹਿ ਦੇ ਤਾਂ ਕੁਝ ਵੀ ਨਹੀਂ ਹੋ ਸਕਦਾ ਦੇਖੋ ਧਾਰਮਿਕ ਪ੍ਰੋਗਰਾਮ ਕਰਨਾ ਸੋ ਸਾਰਿਆਂ ਨੂੰ ਕੋਆਪਰੇਟ ਕਰਨੀ ਚਾਹੀਦੀ ਹੈ ਔਰ ਉਹਨੂੰ ਮਦਦ ਕਰਨੀ ਚਾਹੀਦੀ ਹੈ ਨਾ ਕਿ ਉਹਨੂੰ ਡਿਸਕਰੇਜ ਕਰਕੇ ਰੋਕਣਾ ਦਾ ਬਿਲਕੁਲ ਗਲਤ ਹੈ ਤੁਹਾਡੀ ਡੀਐਸ ਜੀ ਸਾਹਿਬ ਨੇ ਉਹੀ ਗੱਲ ਕਾਰਨ ਦੱਸਿਆ ਉਹਨਾਂ ਨੇ ਕਿ ਮੈਂ ਤਾਂ ਇਹਨਾਂ ਨੇ ਪਹਿਲਾਂ ਅੱਜ ਦਾ ਰਕੈਜੀਪੁਰੋਂ ਪੈਸਾ ਮੈਂ ਕਿਹਾ ਜਦੋਂ ਮੈਂ ਵੀ ਚਿੰਤਨ ਆਇਆ ਸ਼ਾਮਲ ਹੋਊਗਾ ਅਧਿਲੇਸ਼ਨ ਹੋਏਗੀ ਕਿ ਕਲ ਖੇਡ ਕਲੱਬ ਜਿਹੜਾ ਮਾਉਲ ਦਾ ਕੋਈ ਕੋਈ ਮਤਲਬ ਨਹੀਂ ਉਹ ਤਾਂ ਰੁਕਣਾ ਕੋਈ ਮਤਲਬ ਨਹੀਂ ਬਣ ਰਿਹਾ ਹਾਂਜੀ ਉਹਨਾਂ ਨੇ ਮੈਨੂੰ ਨਹੀਂ ਸੀ ਹਾਂਜੀ ਪਹਿਲਾਂ ਪਰਮਿਸ਼ਨ ਨਹੀਂ ਦਿੱਤੀ ਸੀ ਕਿਹਨੇ ਇਹ ਪ੍ਰੋਗਰਾਮ ਕਰਾਉਣ ਦੀ ਕਿਸੇ ਤਰ੍ਹਾਂ ਨਹੀਂ ਜਿਹੜਿਆ ਕੋਸਾ ਤਾਂ ਵੀ ਜਾਂਦੇ ਲਈ ਤਾਂ ਪਰਮਿਸ਼ਨ ਜਰੂਰੀ ਹੈ ਉਹਦੀ ਪਰਮਿਸ਼ਨ 10 ਤੋਂ 16 ਨੂੰ ਕਰਨਾ ਉਹਦੀ ਪ੍ਰੇਪਰੇਸ਼ਨ ਅਪਲਾਈ ਕੀਤੀ ਹੋਈ ਆ ਕਰਨਾ ਆਪਣੀ ਜ਼ਮੀਨ ਸੀ ਉਹਨਾਂ ਨੇ ਆਪਣੀ ਆਪਣੀ ਥਾਂ ਤੇ ਕਰਨਾ ਕਈ ਪਰਮਿਸ਼ਨ ਦੀ ਹਾਂ ਨਿੱਜੀ ਕਈ ਪਰਮਿਸ਼ਨ ਦੀ ਲੋੜ ਨਹੀਂ ਪਰ ਫਿਰ ਵੀ ਇਹਨਾਂ ਨੇ ਲਿਖ ਕੇ ਦਿੱਤਾ ਉਹਨਾਂ ਨੇ ਕਿਹਾ ਸੀ ਵੀ ਪਹਿਲਾਂ ਬਾਦ ਗੇਟ ਕਰਨਾ ਹੈ ਇਹ ਪਹਿਲਾਂ ਕਰ ਲਿਆ ਕਿਸੇ ਤਰ੍ਹਾਂ ਖਰਾਬ ਕਰਨ ਲਈ ਚੱਪ ਮਤਲਬ ਠੀਕ ਆ ਆਉਂਦੇ ਕਹਤਾ ਸੀ ਹੁਣ ਦੱਸਦਾ 16 ਕਰਾਂਗੇ ਪਰ ਪੁਲਿਸ ਫੋਰਜ਼ ਨੂੰ ਨਹੀਂ ਮਰਜ਼ੀ ਕਰ ਰਹੀ ਹੈ ਪਾਰਟੀ ਨੂੰ ਡੇਟ ਚੇਂਜ ਕਰ ਲਈ ਹਾਂ ਜਾਣੋ ਜੀ ਕਰਨ ਦੀ ਹੁਣ ਕੀ ਆਪਣਾ ਐਕਸ਼ਨ ਹੋਏਗਾ ਕਿ ਦੇਖੋ ਇਧਰ ਕਰਨਾ ਅਕਲ ਕਰਨੀ ਚਾਹੀਦੀ ਸਕਾਰ ਨੂੰ ਡਿਪਟੀ ਕੁਸ਼ਨਰ ਨੂੰ ਚਾਹੀਦਾ ਇੰਟਰਵਿਊਨ ਕਰਕੇ ਇਹਦੀ ਪ੍ਰੋਮੋਸ਼ਨ ਜਲਦੀ ਜਲਦੀ ਦਵਾਨ ਨਹੀਂ ਤਾਂ ਲੋਕ ਐਜੀਟੇਟ ਕਰਨਗੇ ਖਰਾਬੀ ਕੀ ਐਜੀਟੇਸ਼ਨ ਵਧੇਗੀ ਦੋਨਾਂ ਸੇਮ ਜਗ੍ਹਾ ਤੇ ਕਹਿੰਦੇ ਕੋ ਅਲਗ-ਅਲਗ ਜਗ੍ਹਾ ਦੋਨੋਂ ਦਾ ਕੰਮ ਹੈ ਨੇ ਉਹ ਕਿ ਜੱਜ ਕਹਿੰਨੇ ਉਹਨਾਂ ਨੂੰ ਕਰਨ ਦੀ ਹੈ ਉਹਲਾਉ ਉਹਨਾਂ ਨੂੰ ਕਰ ਆਪਣੀ ਜਗ੍ਹਾ ਦੋ ਕਰਾਂ ਨੇ ਵੀ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ ਦੋ ਅਲੱਗ-ਅਲੱਗ ਜਗ੍ਹਾ ਤੇ ਕਰਨਾ ਉਹਨਾਂ ਨੂੰ ਉਹ ਵੀ ਕਰ ਲੈਣਾ ਕੋਈ ਧਾਰਮਿਕ ਪ੍ਰੋਗਰਾਮ 1 ਪਿੰਡ 'ਚ ਦੋ ਵੀ ਹੋ ਸਕਦੇ ਆ ਇਹਨਾਂ ਦਾ ਰੋਕਣ ਦਾ ਮਤਲਬ ਉਹਨਾਂ ਦਾ ਕਰਨ ਦਾ ਬਲ ਨਹੀਂ ਇਹਦਾ ਰੋਕਣ ਦੀ ਮਕਸਦ ਨਹੀਂ ਹੈ ਜੀ ਸੁਸਕਾ ਤੁਸੀਂ ਤਾਂ ਦੇਖਦੇ ਹੋ ਜਿਹੜੀ ਆ ਦੇਖੋ ਸੰਪਰਦਾਇ ਜੀ ਨੇ ਸਾਰੇ ਗੱਲ ਦੱਸੀ ਆ ਔਰ ਸਾਰੀਆਂ ਤਿੰਨੇ ਪੰਚਾਇਤਾਂ ਦੇ ਸਰਪੰਚ ਉਹਨਾਂ ਦੇ ਸਾਰੇ ਮੁੱਖ ਜਿਹੜੇ ਲੋਕ ਹੈਗੇ ਆ ਉਹ ਆਏ ਆ ਉਹਨਾਂ ਤੋਂ ਵੀ ਅਸੀਂ ਗੱਲ ਸੁਣੀ ਆ ਇਹ ਸਰਾਸਰ ਧੱਕਾ ਆ ਔਰ ਮੈਂ ਤਾਂ ਇਹ ਹੀ ਕਹੂੰਗਾ ਕਿ ਇਹ ਸਰਕਾਰ ਦਾ ਕੰਮ ਹੀ ਧੱਕੇ ਕਰਨਾ ਹੈਗਾ ਇਹਨਾਂ ਨੂੰ ਇਹ ਨਹੀਂ ਸ਼ਰਮ ਆ ਕਿ ਇਹ ਧਾਰਮਿਕ ਕੰਮ ਹੈਗਾ ਜਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੀਆਂ ਚੀਜ਼ਾਂ ਆ ਇਹਨਾਂ ਦਾ ਕੰਮ ਇਹ ਆ ਕਿ ਕਿਸੇ ਤਰ੍ਹਾਂ ਜਿਹੜਾ ਵੀ ਕੋਈ ਇਹਨਾਂ ਦੇ ਉਲਟ ਕਦੀ ਬੋਲਿਆ ਹੋਵੇ ਜਾਂ ਬੋਲ ਸਕਦਾ ਹੋਵੇ ਉਹਨੂੰ ਕਿਸ ਤਰ੍ਹਾਂ ਨੁਕਸਾਨ ਪਹਚਾਣਾ ਕਿਸ ਤਰ੍ਹਾਂ ਉਹਨੂੰ ਥੱਲੇ ਲਾਣਾ ਇਸ ਰਫ਼ ਇਹ ਜਿਹੜੇ ਆਮਦਵੀ ਪਾਰਟੀ ਦੇ ਲੀਡਰ ਆ ਉਹਨਾਂ ਦਾ ਇੱਕੋ ਇੱਕ ਕੰਮ ਆ ਕਿ ਜਿਹੜੇ ਵੀ ਲੋਕ ਉਹਨਾਂ ਦੇ ਕਹੇ ਤੇ ਨਹੀਂ ਚੱਲਦੇ ਉਹਨਾਂ ਦੇ ਨਾਲ ਨਹੀਂ ਚੱਲਦੇ ਜਾਂ ਉਹਨਾਂ ਦੇ ਜੀ ਹਜ਼ੂਰੀ ਨਹੀਂ ਕਰਦੇ ਉਹਨਾਂ ਨੂੰ ਕੋਈ ਨਾ ਕੋਈ ਨੁਕਸਾਨ ਪਹਚਾਣਾ ਅੱਜ ਦੇਖੇ ਜਾਵੇ ਧਾਰਮਿਕ ਕੰਮ ਸਾਰੇ ਸਾਂਝਾ ਕੰਮ ਹੁੰਦਾ ਹੈ ਉਸਦੇ ਲਈ ਵੀ ਸਰਕਾਰ ਇਹ ਜੋ ਕੰਮ ਕਰ ਰਹੀ ਹੈ ਕਿੱਧਰ ਇਹਦਾ ਤੁਸੀਂ ਅਸੀਂ ਸਮਝਦੇ ਨਾ ਉਹਨਾਂ ਨੂੰ ਵੀ ਕਿਤੇ ਕੱਲ ਆ ਜਾਵੇ ਨਾ ਜੀ ਇਹ ਕੰਮ ਧਾਰਮਿਕ ਕੰਮਾ ਚੜਚੰ ਨਹੀਂ ਪਾਣੀ ਚਾਹੀਦੇ ਧਾਰਮਿਕ ਕੰਮਾਂ ਅਰਚਨ ਪਾਣੇ ਵਾਲਿਆਂ ਦੇ ਹਸ਼ਰ ਤੁਸੀਂ ਦੇਖਿਆ ਇਤਿਹਾਸ ਕੋ ਆਇਆ ਨਾ ਚੀਜ਼ਾਂ ਅਜ ਤਾ ਸੋ ਇਹਨਾਂ ਨੂੰ ਵੀ ਭੁਗਤਨੀਆ ਪੈਣੀ ਆ ਇਹਨਾਂ ਨੂੰ ਕੜੀਆਂ ਨਹੀਂ ਪੈਣੀਆਂ ਕਿਹਦੇ ਚਾਹੇ ਕਿ ਐਮਪੀ ਸਾਹਿਬ ਨੂੰ ਵੀ ਮਿਲਤੇ ਆਏ ਨੇ ਉਹਨਾਂ ਨੇ ਕੋਈ ਸਵਿਛਨ ਨਹੀਂ ਦਿੱਤੇ ਇਹਨਾਂ ਨੂੰ ਹੱਥ ਦੇਖੋ ਮਾੜੀ ਗੱਲ ਐ ਐਮਪੀ ਰੋਟਾਂ ਨਾਲ ਲੋਕਾਂ ਦੀਆਂ ਵੋਟਾਂ ਨਾਲ ਚੁਣ ਹੁੰਦੇ ਜੇ ਲੋਕਾਂ ਦੀ ਇਹ ਗੱਲ ਸੁਣਨੀ ਨਹੀਂ ਜਨਤਾ ਹੀ ਪਈ ਆ ਦੇਖੋ ਕੋਈ ਇਹਨਾਂ ਨੂੰ ਤਕਲੀਫ ਹੋਈ ਹੋਊਗੀ ਤਾਂ ਹੀ ਆਈ ਆ ਨਾ ਤੇ ਜੇ ਇਹਨਾਂ ਦੀ ਗੱਲ ਨਹੀਂ ਸੁਣਨੀ ਤਾਂ ਐਮਪੀ ਕਾ ਤਾਂ ਉਹਨਾਂ ਲੋਕਾਂ ਵਾਸਤੇ ਐਮਪੀ ਬੰਦਾ ਲੋਕਾਂ ਦੇ ਫੈਸਿਲਿਟੀ ਵਾਸਤੇ ਐਮਪੀ ਬੰਦਾ ਲੋਕਾਂ ਦੇ ਕੰਮ ਕਰਵਾਉਣ ਵਾਸਤੇ ਐਮਪੀ ਆਣਗਾ ਨਾ ਕਿ ਵਿਗਨਪਾਨ ਲਈ ਵਿਗਨਪਾਨ ਲਈ ਐਮਪੀ ਜਿਹੜਾ ਬੰਦਾ ਹੋ ਐਮਪੀ ਕਹਦਾ ਹੋਇਆ ਕਿ ਨਾ ਨਹੀਂ ਲੰਬਾਂ ਅੰਸਰ ਕਿਹੜਾ ਪੈ ਲੱਗਣਾ ਬਾੜੀਆਂ ਕਲਾ ਕੀ ਗੱਲ ਹੋਈ ਇਹ ਕੁਝ ਵੀ ਨਹੀਂ ਕਰਦਾ ਅਸੀਂ ਪ੍ਰੋਗਰਾਮ ਸਾਡੇ ਸਾਰੇ ਰਾਸਲੀਲਾ ਕਮੇਟੀ ਵਾਲਿਆਂ ਨੇ ਬਣਾਇਆ ਸੀਗਾ ਕਿ ਰਾਸਲੀਲਾ ਕਰਨੀ ਹੈ ਅਸੀਂ ਗਰਾਊਂਡ ਦੇ ਵਿੱਚ ਸਫਾਈ ਕਰਵਾਈ ਔਰ ਉਸ ਤੋਂ ਬਾਅਦ ਇਹ ਸੋਚਿਆ ਕਿ ਜਦੋਂ ਹੜ੍ਹ ਹੋੜ ਆਇਆ ਇੰਨੇ ਗੰਦਮੰਦ ਰੁੜ ਕੇ ਆਇਆ ਇਸ ਕਰਕੇ ਭੂਮੀ ਪੂਜਨ ਕਰ ਲਈਏ ਸਾਰੇ ਜਣੇ ਤਾਂ ਭੂਮੀ ਸ਼ੁੱਧ ਹੋ ਜਾਊਗੀ ਤਾਂ ਇਸ ਉਸ ਭੂਮੀ ਸ਼ੁੱਧਤਾ ਦੇ ਲਈ ਹਵਨ ਕਰਵਾਉਂਦੇ ਵੈਸੇ ਜਦ ਕਿ ਹਵਨ ਸਾਡਾ ਥੋੜਾ ਜਿਹਾ ਹੀ ਰਹਿ ਗਿਆ ਸੀ ਪੂਰਨ ਆਉਤੀ ਤੇ ਆ ਗਿਆ ਸੀਗਾ ਉਸ ਵੇਲੇ ਦੋ ਆਏ ਆ ਇੱਕ ਪੁਲਿਸ ਵਾਲੇ ਸੀਗੇ ਇੱਕ ਸਿਵਲ ਵਰਦੀ ਸੀਗੇ ਮੈਂ ਤਾਂ ਜਾਣਦੀ ਨਹੀਂ ਸੀ ਕੌਣ ਮਗਰ ਉਹਨਾਂ ਨੇ ਕਿਹਾ ਕਿ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਅਸੀਂ ਕਿਹਾ ਵੀ ਹਵਨ ਹੁੰਦਾ ਪਿਆ ਧਰਤੀ ਸ਼ੁੱਧ ਕਰਨੇ ਵਾਸਤੇ ਕਰਦੇ ਪਏ ਆ ਵੀ ਐਸੀ ਵੈਸੀ ਕੋਈ ਗੱਲ ਨਾ ਹੋਵੇ ਸੁਖ ਸੁਵਿਲੀ ਮੇਲਾ ਭੁਗਤ ਜਾਵੇ। ਤਾਂ ਉਹ ਕਹਿੰਦੇ ਤੁਸੀਂ ਇਦਾਂ ਕਰ ਨਹੀਂ ਸਕਦੇ ਬਿਨਾ ਪਰਮਿਸ਼ਨ ਤੋਂ ਜਦ ਤੱਕ ਤੁਹਾਡੇ ਪਿੰਡ 'ਚ ਦੋ ਲੜਾਈ ਹੁੰਦੀ ਪਈ ਆ ਦੋ ਧਿਰਾਂ ਦੀ ਤਾਂ ਤੁਸੀਂ ਇਹ ਨਹੀਂ ਕਰ ਸਕਦੇ। ਅਸੀਂ ਕਹਿੰਦੇ ਜਿਹੜਾ ਅਸੀਂ ਰਾਸਲੀਲਾ ਕਰਨੀ ਆ ਉਹ 10 ਤਰੀਕ ਦੀ ਆ। ਉਹਦੀ ਪਰਮਿਸ਼ਨ ਸਾਡੇ ਬੰਦੇ ਆਪ ਲੈਣ ਜਾਂ ਨਾ ਲੈਣ ਜਾਂ ਕਰਨ ਜਾਂ ਨਾ ਕਰਨ ਉਹ 'ਚ ਸਾਡਾ ਕੋਈ ਰੋਲ ਨਹੀਂ। ਮਗਰ ਇਹ ਹੈਗਾ ਆ ਵੀ ਇਹ ਸ਼ੁੱਧਤਾ ਵਾਸਤੇ ਅਸੀਂ ਬੱਚੇ ਬੋਟੀਆਂ ਲੈ ਕੇ ਕੁੜੀਆਂ ਲੈ ਕੇ ਸਾਰੇ ਉਮੀ ਸ਼ੁੱਧ ਕਰਦੇ ਪਏ ਇਹਦੇ ਵਿੱਚ ਤਾਂ ਕੋਈ ਰੋਕ ਨਹੀਂ ਸਕਦਾ ਨਾ ਪਰਮਿਸ਼ਨ ਦੀ ਜ਼ਰੂਰਤ ਆ ਔਰ ਉਹਨਾਂ ਨੇ ਇੱਦਾਂ ਹੀ ਸਾਡੇ ਧਰਮ ਦੀ ਵਿਅਦਬੀ ਕੀਤੀ ਕੀਤੀ ਕਿਦਾਂ ਕਿ ਜੁੱਤੀ ਲੈ ਕੇ ਹਵਨ ਕੁੰਡ ਦੇ ਕੋਲ ਆ ਗਏ ਔਰ ਇਹਨਾਂ ਦਾ ਫੋਨ ਖੋਲਿਆ ਉਹਨਾਂ ਨੇ ਇਹਨਾਂ ਨੇ ਹਵਨ ਤੋਂ ਉੱਠ ਉੱਠ ਦੇ ਉੱਠ ਦੇ ਕੇ ਆ ਕਿ ਤੁਸੀਂ ਇਹ ਸਾਫ ਦਾ ਸਰਪੰਚ ਆ ਵੀ ਤੁਸੀਂ ਮੇਰਾ ਫੋਨ ਕਿਦਾਂ ਖੋ ਸਕਦੇ ਆ ਕਹਿੰਦੇ ਤੁਸੀਂ ਪੁਲਿਸ ਦੀ ਵੀਡੀਓ ਬਣਾਉਂਦੇ ਪਏ ਆ ਫਿਰ ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ ਸੀ ਸਿਵਲ ਵਰਦੀ 'ਚ ਕਿਹੜੇ ਅਫਸਰ ਆ ਮੈਂ ਤਾਂ ਸੁਧਾਰਨ ਆਪਣੇ ਸਿਆਣਪ ਦੇ ਤੌਰ ਤੇ ਕਿਹਾ ਕਾਕੇ ਵੀ ਜੇ ਇਹਨਾਂ ਦੇ ਫੋਨ ਦੇ ਵਿੱਚ ਤੁਹਾਡੀ ਵੀਡੀਓ ਤਾਂ ਤੁਸੀਂ ਫੋਨ ਲਗਾ ਸਕਦੇ ਆ ਜੇ ਇਹਨਾਂ ਆਪਣੇ ਅਸੀਂ ਬਣਾਉਂਦੇ ਪਏ ਆ ਤਾਂ ਉਹਦੇ ਇਹਨਾਂ ਦੀ ਆਪਣੀ ਵੀਡੀਓ ਐ ਫੋਨ ਇਹਨਾਂ ਦਾ ਦੇ ਦਿਓ ਇਹਨਾਂ ਦੇ ਘਰ ਵਾਲੇ ਤੋਂ ਖੋਇਆ ਸੀਗਾ ਇਹਨਾਂ ਨੇ ਫੋਨ ਉਹ ਲੈ ਲਿਆ ਉਸ ਤੋਂ ਬਾਅਦ ਸਰਪੰਚ ਸਾਹਿਬ ਆਏ ਇਹਨਾਂ ਨੇ ਸਾਰੀ ਗੱਲਬਾਤ ਕੀਤੀ ਤਾਂ ਉਹ ਚਲੇ ਗਏ ਸਰਪੰਚ ਜਿਹੜਾ ਦੂਸਰੀ ਪਾਰਟੀ ਵਾਲੇ ਤੋਂ ਦੇਲ ਨਹੀਂ ਨਹੀਂ ਉਹ ਇਸੇ ਪਾਰਟੀ ਵਾਲਾ ਤੁਹਾਨੂੰ ਹਵਾਲੇ ਸੁੰਨੇ ਕੀ ਕਹਿ ਕੇ ਗਏ ਆਪੇ ਕਰ ਉਹ ਕਹਿੰਦੇ ਕਿ ਸਾਨੂੰ ਉੱਪਰੋਂ ਪ੍ਰੈਸ਼ਰ ਪੈਂਦਾ ਵਿਆ ਹੈ ਅਸੀਂ ਤੁਹਾਨੂੰ ਕਹਿਣ ਆਏ ਆ ਕਿ ਤੁਸੀਂ ਪਹਿਲਾਂ ਸੈਟੀਸਫਾਈ ਕਰੋ ਆਪਣੀ ਬਈ ਕਿਹੜੇ ਬੰਦੇ ਨੂੰ ਸੈਟੀਸਫਾਈ ਕਰਨ ਜਿਹੜੇ ਪਹਿਲਾਂ ਮੇਲਾ ਕਰਵਾਇਆ ਜਿਨ੍ਹਾਂ ਨੇ ਉਹਨਾਂ ਨਾਲ ਸੈਟੀਸਫਾਈ ਕਰੋ ਬਈ ਅਸੀਂ ਸੈਟੀਸਫਾਈ ਕਰਨ ਲਈ ਵੀ ਤਿਆਰ ਆ ਸਾਨੂੰ ਤਾਂ ਕੋਈ ਐਸੀ ਗੱਲ ਨਹੀਂ ਸਾਡੇ ਉਹ ਆਪਣੇ ਆ ਪਰ ਫੇਰ ਵੀ ਅਸੀਂ ਇਹ ਸੋਚਦੇ ਪਏ ਆ ਕਿ ਪਿੰਡ ਦੇ ਮੇਲਾ ਆ ਪਿੰਡ ਸਾਡੇ ਬਜ਼ੁਰਗ ਮੇਰੇ ਦਾਦਾ ਸਹਰਾ ਖੁਦ ਦੋ ਦੋ ਮਹੀਨੇ ਦੀ ਰਾਸ ਪਾਉਂਦੇ ਸੀਗੇ ਸਾਨੂੰ ਕਹਿੰਿਆ ਲੋਕਾਂ ਨੇ ਕਿ ਤੁਹਾਡੇ ਬਜ਼ੁਰਗ ਕੱਲੇ ਪਾਉਂਦੇ ਸੀ ਤੁਸੀਂ ਮਿਲ ਕੇ ਪਾਉਂਦੇ ਵੇ ਅਸੀਂ ਕਿ ਹੁਣ ਖਰਚਾ ਨਹੀਂ ਫੋਰਡ ਕਰ ਸਕਦੇ ਉਹ ਸਸਤਾ ਸਮਾਂ ਸੀਗਾ ਤਾਂ ਇਸ ਕਰਕੇ ਫਿਰ ਅਸੀਂ ਉਸੇ ਰਾਸਲੀਲਾ ਨੂੰ ਉਸੇ ਬਜ਼ੁਰਗਾਂ ਦੇ ਬੱਚੇ ਸੋਣ ਦੁਆਰਾ ਆਪਣੇ ਕਾਰਨ ਕਰ ਰਹੇ ਸਾਰੇ ਮਹਾਜਨ ਕਰ ਰਹੇ ਜਿਹੜੀ ਜਗ੍ਹਾ ਹੈ ਉਹ ਜਗ੍ਹਾ ਕਿਹਦੀ ਹੈ ਸਾਡ ਸਾਡੇ ਸਾਰਿਆਂ ਦੀ ਆਪਣੀ ਜਗ੍ਹਾ ਹੈ ਮੈਡਮ ਤੁਸੀਂ ਪੁੱਛਿਆ ਨਹੀਂ ਕਿ ਕਿਹਦਾ ਪ੍ਰੈਸ਼ਰ ਉਹਨੇ ਦੱਸਿਆ ਨਹੀਂ ਕਿ ਕਦ ਕਿਹਦਾ ਪ੍ਰੈਸ਼ਰ ਨਹੀਂ ਇਹ ਤਾਂ ਅਸੀਂ ਪੁੱਛਿਆ ਉਹ ਕਹਿੰਦੇ ਸਾਨੂੰ ਉੱਪਰੋਂ ਪ੍ਰੈਸ਼ਰ ਪੈ ਰਿਹਾ ਸਾਨੂੰ ਇਸ ਬਾਰੇ ਨੌਲੇਜ ਨਹੀਂ ਹੈ ਸਿਵਲ ਵਰਦੀ ਚ ਕੌਣ ਆ ਕੌਣ ਨਹੀਂ ਮੈਡਮ ਇਹ ਦੂਸਰੀ ਪਾਰਟੀ ਉਹ ਵੀ ਉੱਥੇ ਮੇਲਾ ਕਰਾਉਂਦੇ ਆ ਨਹੀਂ ਨਹੀਂ ਇਹ ਅਲੱਗ ਆ ਉਹ ਰੋਡ ਤੇ ਆ ਅਸੀਂ ਸਵਾਲਿਕ ਸਕੂਲ ਦੇ ਬਿਲਕੁਲ ਗਰਾਊਂਡ 'ਚ ਆ ਇੱਕ ਹੀ ਪਿੰਡ ਦੇ ਦੋ ਬੰਦੇ ਹਾਂਜੀ ਹਾਂਜੀ ਉਹਨਾਂ ਦੀ ਵੀ ਐਸੀ ਡੇਟ ਸੀ ਕਿ ਉਹਨਾਂ ਦਾ ਹੋਟੇਲ ਨਹੀਂ ਉਹਨਾਂ ਦੀ ਡੇਟ 19 ਤੋਂ 23 ਤੱਕ ਕਰ ਸੀਗੀ ਅਸੀਂ ਆਪਣੇ ਨੂੰ ਕਿਹਾ ਕਿ ਅਸੀਂ ਬ੍ਰਿੰਦਾਵਨ ਜਾਣ ਦੀ ਸਾਰੇ ਤਿਆਰੀ ਕਰਦੇ ਪਏ ਆ ਅਸੀਂ ਇਹਨਾਂ ਸਾਡੇ ਬੱਚਿਆਂ ਨੇ 10 ਤੋਂ 14 ਰੱਖ ਲਏ 13 ਹਾਂ 10 ਤੋਂ 16 ਹਾਂ 16 ਉਹਨਾਂ ਨੇ ਕਿਹਤੇ ਡੇਟ ਆਗੇ ਵਿੱਚ ਕਿ ਉਹਨਾਂ ਨੇ ਮਤਲਬ ਕਿ 19 ਤੋਂ 23 ਕਰਨੀ ਸੀ ਕਿ ਨਵੰਬਰ ਦੀ ਤਾਂ ਅਸੀਂ ਕਰ ਲਈ 10 ਨਵੰਬਰ ਤੋਂ 16 ਨਵੰਬਰ ਔਰ ਉਹਨਾਂ ਨੇ ਆਪਣੀ ਡੇਟ ਇਸੇ ਕਰਕੇ ਉਰੇ ਕਰ ਲਈ ਕਿ ਅਸੀਂ ਵੀ ਇਸੇ ਡੇਟ ਚ ਕਰਕੇ ਇੱਕ ਸਮਾਨ ਪਾਣਾ ਹੈ ਕੀ ਲੱਗਦਾ ਕੋਈ ਪੋਲੀਟਿਕਲ ਪ੍ਰੈਸ਼ਰ ਕਰਕੇ ਸਾਰਾ ਕੀਤਾ ਜਾ ਰਿਹਾ ਹੈ ਸਰ ਬਈ ਇਹ ਤਾਂ ਪੋਲੀਟਿਕਲ ਪ੍ਰੈਸ਼ਰ ਹੈ ਹੀ ਦੇਖ ਲਓ ਜਦ ਅਗਲੇ ਕਹਿੰਦੇ ਪਏ ਆ ਕਿ ਤੁਸੀਂ ਸਾਨੂੰ ਹੁਕਮ ਨਹੀਂ ਹੈਗਾ ਇਦਾਂ ਵੈਸੀ ਦੋ ਦੋ 3 ਨੂੰ ਇਕੱਠੀ ਪਰਮਿਸ਼ਨ ਨਹੀਂ ਦੇ ਸਕਦੇ ਆ ਆਈਸੀਓ ਕੋਈ ਜਾਦੇ ਕੋਈ ਸਬ ਇੰਸਪੈਕਟਰ ਸੀ ਜਾਂ ਏਐਸ ਨਹੀਂ ਹੁਣ ਮੈਂ ਤਾਂ ਇਦਾਂ ਜਾਣਦੀ ਨਾ ਸਿਵਲ ਵਰਦੀ ਚ ਸੀਗੇ ਇੱਕ ਪੁਲਿਸ ਵਰਦੀ ਸੀਗੇ ਹਾਂਜੀ ਛਬਿਆ ਮੈਂ ਤਾਂ ਸਵੱਤਵ ਵਿੱਚ ਤੁਸੀਂ ਡੀਸੀ ਬੈਡਰੂਮ ਜਾ ਕੇ ਤੇ ਸਾਰਨ ਕੀਏ ਪਹੁੰਚ ਉਹ ਦਿੱਤੀਆਂ ਆ ਉਹ ਦਿੱਤੀਆਂ ਸਾਡੇ ਆਦਮੀਆਂ ਨੇ ਜੋ ਕੀਤਾ ਉਹ ਸਾਨੂੰ ਪਤਾ ਆ ਸਾਨੂੰ ਇਸ ਵਾਰ ਇਹ ਬਹੁਤ ਹੀ ਨੌਲੇਜ ਨਹੀਂ ਆਇਆ ਸਿਰਫ ਹਵਨ ਦਾ ਬੁੜੀਆਂ ਨੂੰ ਜਿੰਨਾ ਕੰਮ ਆਂਦਾ ਆ ਵੈਸੇ ਮੈਂ ਵੀ ਮੰਦਿਰ ਦੀ ਪ੍ਰਧਾਨ ਰਹੀ ਆ ਅਸੀਂ ਆਪਣੇ ਮੰਦਿਰ ਚ ਐ ਕ੍ਰਿਸ਼ਨ ਮੰਦਿਰ ਚ ਕ੍ਰਿਸ਼ਨ ਲੀਲਾ ਲਈ ਸਭ ਕੁਝ ਕਰਦੇ ਰਹੇ ਆ ਠੀਕ ਮੰਜੀਤ ਕੋ ਸਫਲ ਤ੍ਰਿਭੰਗ ਹਾਂਜੀ ਬਾੜੀਆਂ ਖਲਾਂ ਦੀ ਕੀ ਇਹ ਪ੍ਰੋਬਲਮ ਆ ਰਹੀ ਜਿਹੜੀ ਕੋਈ ਪ੍ਰੋਬਲਮ ਨਹੀਂ ਉਹ ਆਪਣੀ ਵੱਖਰੀ ਜਗ੍ਹਾ ਤੇ ਕਰਾ ਰਹੇ ਆ ਇਹ ਜਿਹੜੀ ਅਸੀਂ ਪਿੰਡ ਵਾਲੇ ਤਿੰਨ ਪਿੰਡ ਇਕੱਠੇ ਹੋ ਕੇ ਮੋਤੀਆਂ ਬਾੜੀਆਂ ਛੋਟੀ ਬੈਟ ਇਹ ਤਿੰਨਾਂ ਪਿੰਡਾਂ ਦੀ ਪਰਮਿਸ਼ਨ ਸਾਡੇ ਸਾਈਨ ਮੋਹਰਾਂ ਲਾ ਕੇ ਅਸੀਂ ਡੀਸੀ ਸਾਹਿਬ ਦੇ ਦਿੱਤੇ ਡੀਐਸਪੀ ਦੇ ਦਿੱਤੇ ਅਸੀਂ ਪੇਪਰ 29 ਤਰੀਕ ਨੂੰ ਐਪਲੀਕੇਸ਼ਨਾਂ ਦੇ ਦਿੱਤੀ 29 ਤੀਕ ਨੂੰ ਹਾਂਜੀ ਤੇ ਇਹਨਾਂ ਦੀ ਜਿਹੜੀ ਸੀ ਉਹ 19 ਤੋਂ 23 ਸੀ ਹਾਂਜੀ ਤੇ ਤੁਸੀਂ ਇਹ ਰੱਖ ਲਓ ਵੀ ਮੇਨ ਮੁੱਦਾ ਤੇ ਜਿੱਦਾਂ ਕਹਿੰਦੇ ਹਨਾ ਵੀ ਸਰਪੰਚ ਤੇ ਪੰਚਾਇਤ ਤੇ ਪਰ ਅਸੀਂ ਇਹਨਾਂ ਨੂੰ ਇਹ ਕਲਕੇ ਵੀ ਜੇ ਉਹਨਾਂ ਨੂੰ ਸਾਡੀ ਲੋੜ ਆ ਮੰਨ ਲਓ ਮੈਂ ਵੀ ਤੁਹਾਡੇ ਨਾਲ ਚੱਲ ਚਲੂੰਗੀ ਇਹ ਚਾਰ ਪੰਜ ਜਣੇ ਗਏ ਉਹਨਾਂ ਨੇ ਉੱਥੇ ਕਿਹਾ ਵੀ ਤੁਸੀਂ ਉਹਨਾਂ ਨਾਲ ਸੁਲ੍ਹਾ ਕਰ ਲੋ ਉਹਨਾਂ ਮੈਂਬਰਾਂ ਨੇ ਮੈਨੂੰ ਆ ਕੇ ਦੱਸਿਆ ਵੀ ਉਹਨਾਂ ਨਾਲ ਜਿਹੜੇ ਤਿੰਨ ਮੈਂਬਰ ਤੁਸੀਂ ਉਹਨਾਂ ਨਾਲ ਸੁਲ੍ਹਾ ਕਰ ਲੋ ਪਰਮਿਸ਼ਨਾਂ ਦੋ ਦੋ ਨਹੀਂ ਮੇਂਣੀਆਂ ਪਰਮਿਸ਼ਨ ਤੇ ਇੱਕ ਮੇਂਣੀ ਆ ਵੀ ਹੁਣ ਜਦ ਸ਼ਹਿਰਾਂ 'ਚ ਹੁੰਦੇ ਪ੍ਰੋਗਰਾਮ ਅਲੱਗ-ਅਲੱਗ ਹੁੰਦੇ ਐ ਅਲੱਗ-ਅਲੱਗ ਪਰਮਿਸ਼ਨ ਮਿਲਦੀ ਐ ਕਿਉਂ ਇੱਕ ਪਿੰਡ 'ਵੀ ਦੋ ਸਮਾਗਮ ਹੁੰਦੇ ਪਰਮਿਸ਼ਨ ਕਿਉਂ ਨਹੀਂ ਮਿਲ ਸਕਦੀ ਇਹ ਤੇ ਹੁਣ ਕੀ ਆਪਾਂ ਨਹੀਂ ਕੁਝ ਕਹਿ ਸਕਦੇ ਤੇ ਅਲੱਗ-ਅਲੱਗ ਜਗ੍ਹਾ ਤੇ ਪਹਿਲਾਂ ਕਰਾ ਰਹੇ ਹੋ ਜਿਹੜੀ ਹੁਣ ਇਹ ਕਰਾਰੇ ਤੁਸੀਂ ਉਹ ਇੱਕ ਜਗ੍ਹਾ ਕੀ ਲੱਗ ਕੇ ਜਿਹੜੀ ਜਿਹੜੀ ਅਸੀਂ ਇਹ ਰਾਸ ਉਹ ਪ੍ਰਿਸ਼ਨ ਲੀਲਾ ਇਹ ਰਾਸ ਲੀਲਾ ਜਿੱਦਾਂ ਬ੍ਰਿੰਦਾਵਨ ਤੋਂ ਕੀਤੇ ਹੋ ਆ ਜੀ ਉਹਨਾਂ ਨੇ ਲੱਖ ਰੁਪਏ ਉਹਨਾਂ ਨੂੰ ਪੇਮੈਂਟ ਉਹਨਾਂ ਨੂੰ ਕੀਤੀ ਹੋ ਆ ਜਗ੍ਹਾ ਜਿਹੜੀ ਜਿੱਥੇ ਹੁਣ ਤੁਸੀਂ ਕਰਾਉਣੀ ਸੀ ਉਹ ਵਾਕਾ ਉਹਨਾਂ ਦੀ ਵਾਕਾ 1 ਕਿਲੋਮੀਟਰ ਦਾ ਫਾਸਲਾ ਆ ਜੀ ਹਾਂਜੀ ਸਾਡੀ ਸਰ ਰਾਸ ਲੀਲਾ ਇਸ ਮੈਟਰ ਨੂੰ ਤਾਂ ਭਾਈ ਭਾਈ ਕੀ ਨਾਮ ਆਪਣਾ ਮੇਰਾ ਨਾਮ ਡਾਕਟਰ ਧਰੂ ਇੱਕ ਕੀ ਮਾਮਲਾ ਹੈ ਇਹ ਫਿਲ ਦਾ ਮਾਮਲਾ ਸਰ ਅਸੀਂ ਰਾਸ ਲੀਲਾ ਕਰਾਉਣ ਲੱਗੇ ਸੀਗੇ 10 ਤੋਂ 16 ਤੱਕ ਉਹਦੇ ਸਬੰਧ ਦੇ ਵਿੱਚ 29 ਤਰੀਕ ਨੂੰ ਐਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਪਰਮਿਸ਼ਨ ਲਈ ਔਰ ਸਿਕਿਉਰਿਟੀ ਲਈ ਉਹ ਪ੍ਰੋਸੈਸ ਚੱਲ ਰਹੀ ਆ ਉਹਦੇ ਤੋਂ ਪਹਿਲਾਂ ਅਸੀਂ ਹਵਨ ਕਰਾਇਆ ਕੱਲ ਉਹਨਾਂ ਨੇ ਆ ਕੇ ਸਾਨੂੰ ਹਵਨ ਤੋਂ ਰੋਕ ਦਿੱਤਾ ਕਹਿੰਦੇ ਤੁਸੀਂ ਆਪਾਂ ਨਹੀਂ ਕਰਾ ਸਕਦੇ ਤੁਹਾਡੇ ਕੋਲ ਕੋਈ ਪਰਮਿਸ਼ਨ ਨਹੀਂ ਬਿਗਾ ਸਰ ਇਹਦੀ ਕੋਈ ਪਰਮਿਸ਼ਨ ਦੀ ਲੋੜ ਨਹੀਂ ਹੈਗੀ ਕਿ ਜੇ ਸਾਨੂੰ ਹਵਨ ਲੈਣ ਦੀ ਪਰਮਿਸ਼ਨ ਦੀ ਲੋੜ ਆ ਫੇ ਸਾਨੂੰ ਸਾਹ ਲੈਣ ਦੀ ਵੀ ਪਰਮਿਸ਼ਨ ਦੀ ਲੋੜ ਪਵੇਗੀ ਉਹ ਵੀ ਦੱਸ ਦਿਓ ਕਿੱਥੋਂ ਲਈਏ ਪਰਮਿਸ਼ਨ ਸਾਹ ਲੈਣ ਦੀ ਕੱਲ ਕੋ ਜਦੋਂ ਆਈਸੀਓ ਕੋ ਵੀਡੀਓਗ੍ਰਾਫੀ ਵੀ ਤੁਸੀਂ ਕੀਤੀ ਕੋਈ ਬਣਾਈ ਜਿਹੜਾ ਅਗਰ ਰੋਕਿਆ ਤੁਹਾਨੂੰ ਸਰ ਉਹਨਾਂ ਨੇ ਵੀਡੀਓਗ੍ਰਾਫੀ ਤਾਂ ਅਸੀਂ ਆਪਣੀ ਬਣਾ ਰਹੇ ਸੀ ਉਹਨਾਂ ਦੀ ਨਹੀਂ ਬਣਾਈ ਉਹਨਾਂ ਨੇ ਜਿਹੜੇ ਵੀਡੀਓਗ੍ਰਾਫੀ ਕਰ ਰਹੇ ਸੀਗੇ ਫੰਕਸ਼ਨ ਦੀ ਉਹਨਾਂ ਦੇ ਮੋਬਾਈਲ ਉਹਨਾਂ ਨੇ ਖੋਲੇ ਕਹਿੰਦੇ ਤੁਸੀਂ ਸਾਡੀ ਵੀਡੀਓ ਬਣਾ ਰਹੇ ਆ ਉਹਨਾਂ ਨੇ ਖੋ ਕੇ ਚੈੱਕ ਕੀਤੇ ਆ ਤੇ ਫੇਰ ਵਾਪਸ ਕੀਤੇ ਜਿਹੜੇ ਬੰਦੇ ਨਾਲ ਪ੍ਰੋਬਲਮ ਚ ਆ ਰਹੀ ਉਹ ਪਹਿਲਾਂ ਇਸ ਕਮੇਟੀ ਦੇ ਮੈਂਬਰ ਸਰ ਉਹ ਨਹੀਂ ਇਸ ਕਮੇਟੀ ਦੇ ਮੈਂਬਰ ਜੀ ਜੀ ਸਾਡੀ ਸਨਾਤਨ ਧਰਮ ਸਭਾ ਕਮੇਟੀ ਆ ਉਹਨਾਂ ਦੀ ਉਹਨਾਂ ਦੀ ਕੋਈ ਕਮੇਟੀ ਨਹੀਂ ਸਾਨੂੰ ਉਹਦੇ ਕੋਈ ਸਰਕਾਰ ਨਹੀਂ ਉਹਨਾਂ ਦੇ ਨਾਲ ਉਹ ਤਿੰਨ ਬੰਦੇ ਨੇ